ਅੱਜ ਆਪਾਂ ਬਣਾਵਾਂਗੇ ਬੋਰਨ ਬੀਟਾ, ਉਹ ਵੀ ਦੋ ਫਲੇਵਰ 'ਚ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਤੇ ਬਹੁਤ ਹੀ ਜ਼ਿਆਦਾ ਆਸਾਨ ਆ। ਬਾਜ਼ਾਰ ਦੇ ਮਿਲਾਵਟੀ ਚੀਜ਼ਾਂ ਨਾਲੋਂ ਤੁਸੀਂ ਘਰੇ ਬਣਾ ਕੇ ਖਾਓ ਪੀਓ, ਜ਼ਿਆਦਾ ਵਧੀਆ। ਇਸ ਤਰ੍ਹਾਂ ਇਹ ਆਪਾਂ ਦੋ ਤਰ੍ਹਾਂ ਦਾ ਦੋ ਫਲੇਵਰ ਦੇ ਵਿੱਚ ਬਣਾ ਲਿਆ ਹੈ। ਬਿਲਕੁਲ ਫਾਈਨ ਪੇਸਟ ਬਣ ਕੇ ਤਿਆਰ ਹੋ ਜਾਂਦਾ ਹੈ ਤੇ ਪੀਣ ਦੇ ਵਿੱਚ ਬਿਲਕੁਲ ਬਾਜ਼ਾਰ ਵਰਗਾ ਟੇਸਟ ਆਊਗਾ ਜੇਕਰ ਤੁਸੀਂ ਇਸ ਤਰ੍ਹਾਂ ਬਣਾਓਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ, ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਕਰੋ ਜੀ।
ਇਹ ਬੋਰਨ ਬੀਟਾ ਬਣਾਉਣ ਲਈ ਸਾਨੂੰ ਕੀ ਕੀ ਸਮਾਨ ਚਾਹੀਦਾ, ਉਹ ਵੀ ਦੇਖ ਲੈਂਦੇ ਹਾਂ। ਬਿਲਕੁਲ ਘੱਟ ਸਮਾਨ ਦੇ ਵਿੱਚ ਬਣ ਜਾਊਗਾ। ਸਭ ਤੋਂ ਪਹਿਲਾਂ ਸਾਨੂੰ ਅੱਧੀ ਕੌਲੀ ਜੌਂ ਚਾਹੀਦੇ ਆ। ਜੌਂ ਨੂੰ ਆਪਾਂ ਭਿਓ ਕੇ ਰੱਖ ਦਵਾਂਗੇ ਇੱਕ ਰਾਤ ਲਈ, ਤੇ ਦੂਜੀ ਸਾਈਡ ਤੇ ਇੱਕ ਕੌਲੀ ਆਪਾਂ ਨੂੰ ਕਣਕ ਚਾਹੀਦੀ ਹੈ। ਕਣਕ ਨੂੰ ਵੀ ਆਪਾਂ ਇੱਕ ਰਾਤ ਲਈ ਭਿਓ ਕੇ ਰੱਖ ਦਵਾਂਗੇ। ਭਿਉਣ ਤੋਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਧੋ ਲੈਣਾ ਚਾਰ ਪੰਜ ਪਾਣੀਆਂ ਦੇ ਵਿੱਚ ਤਾਂ ਕਿ ਮਿੱਟੀ ਨਾ ਰਹੇ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਬਾਰਾਂ ਘੰਟੇ ਹੋ ਗਏ ਆ, ਉਸ ਟਾਈਮ ਤੇ ਆਪਾਂ ਇਹਨਾਂ ਨੂੰ ਛਾਣ ਲਵਾਂਗੇ, ਬਿਲਕੁਲ ਫੁੱਲ ਜਾਣਗੇ। ਤੇ ਇਸ ਤਰ੍ਹਾਂ ਕੱਪੜੇ ਦੇ ਵਿੱਚ ਆਪਾਂ ਜਾਲੀ ਦੇ ਵਿੱਚ ਜਿਹੜਾ ਛਾਣ ਲਵਾਂਗੇ। ਕੱਪੜੇ ਦੇ ਵਿੱਚ ਇਸ ਤਰ੍ਹਾਂ ਇਸ ਲਈ ਰੱਖਿਆ ਤਾਂ ਕਿ ਆਪਾਂ ਇਹਨਾਂ ਨੂੰ ਪੁੰਗਰਾਉਣਾ ਹੈ, ਪੁੰਗਰਾ ਸਕੀਏ। ਮੈਂ ਮਲਮਲ ਦਾ ਬਿਲਕੁਲ ਪਤਲਾ ਕੱਪੜਾ ਲਿਆ ਹੈ, ਤੁਸੀਂ ਵੀ ਪਤਲਾ ਕੱਪੜਾ ਹੀ ਜਿਹੜਾ ਯੂਜ਼ ਕਰਨਾ ਹੈ ਇਹਦੇ ਲਈ ਤਾਂ ਕਿ ਆਸਾਨੀ ਦੇ ਨਾਲ ਪੁੰਗਰ ਜਾਵੇ ਆਪਣਾ ਅਨਾਜ। ਦੂਜੀ ਸਾਈਡ ਤੇ ਆਪਾਂ ਜੌਂ ਵੀ ਆ ਜਿਹੜੇ ਇਸੇ ਤਰ੍ਹਾਂ ਪੁੰਗਰਾ ਲਵਾਂਗੇ ਤੇ ਇਹਨੂੰ ਇਸ ਤਰ੍ਹਾਂ ਗੱਠ ਮਾਰ ਕੇ ਕਿਸੇ ਵੀ ਆਪਾਂ ਕੋਨੇ ਦੇ ਵਿੱਚ ਜਿਹੜਾ ਟੰਗ ਦੇਵਾਂਗੇ, ਤੇ ਦੂਜੀ ਸਾਈਡ ਤੇ ਜੌਂ ਵੀ ਆਪਾਂ ਜਿਹੜੇ ਇਸੇ ਤਰ੍ਹਾਂ ਹੈ ਉਹ ਲੈ ਲਵਾਂਗੇ। ਬਹੁਤੀ ਜ਼ਿਆਦਾ ਚੀਜ਼ਾਂ ਨਹੀਂ ਪਾਈਆਂ ਹੈਗੀਆਂ। ਇੱਕ ਕੌਲੀ ਆਪਾਂ ਇੱਕ ਮਾਤਰਾ ਜਿਹੜੀ ਕਣਕ ਦੀ ਲਈ ਆ ਤੇ ਅੱਧੀ ਕੌਲੀ ਆਪਾਂ ਜੌਂ ਦੀ ਲਈ ਆ। ਉਸ ਤੋਂ ਅੱਧੀ ਮਾਤਰਾ ਦੇ ਵਿੱਚ ਇੱਕ ਰਾਤ ਇੱਕ ਦਿਨ ਤੋਂ ਬਾਅਦ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਪੁੰਗਰ ਗਏ ਆ ਇਹ। ਇਹਨਾਂ ਨੂੰ ਮੈਂ ਵਿੱਚ ਵਿੱਚ ਜਿਹੜਾ ਪਾਣੀ ਲਾਤਾ ਸੀਗਾ ਤੇ ਦੋ ਰਾਤਾਂ ਦੋ ਦਿਨ ਦੇ ਵਿੱਚ ਇਦਾਂ ਇਹ ਇੰਨੇ ਪੁੰਗਰ ਗਏ ਆ। ਵਿੱਚ ਪਾਣੀ ਛਿੜਕਦੇ ਰਹਿਣਾ ਹੈ, ਨਹੀਂ ਤਾਂ ਬਿਲਕੁਲ ਸੁੱਕ ਜਾਣਗੇ ਤੇ ਇਹਨਾਂ ਨੇ ਪੁੰਗਰਨਾ ਨਹੀਂ ਹੈਗਾ, ਉੱਲੀ ਲੱਗ ਜੂਗੀ। ਮੈਂ ਵਿੱਚ ਵਿੱਚ ਸ਼ਾਮ ਸਵੇਰੇ ਆ ਜਿਹੜਾ ਇਹਨਾਂ ਨੂੰ ਪਾਣੀ ਦੇ ਨਾਲ ਬਿਲਕੁਲ ਭਿਓਤਾ ਸੀਗਾ। ਇਸ ਤਰ੍ਹਾਂ ਇਹ ਬਿਲਕੁਲ ਬਹੁਤ ਵਧੀਆ ਤਰੀਕੇ ਦੇ ਨਾਲ ਪੁੰਗਰ ਕੇ ਤਿਆਰ ਹੋ ਗਏ ਆ ਸਾਰੇ। ਆਪਾਂ ਕੱਪੜੇ ਦੇ ਵਿੱਚੋਂ ਕੱਢ ਲਵਾਂਗੇ। ਅਨਾਜ ਨੂੰ ਗਰਮੀ ਦੇ ਵਿੱਚ ਪੁੰਗਰਨ ਦੇ ਵਿੱਚ ਟਾਈਮ ਘੱਟ ਲੱਗਦਾ ਤੇ ਸਰਦੀ ਵਿੱਚ ਜ਼ਿਆਦਾ ਲੱਗਦਾ, ਕਿਉਂਕਿ ਇਹਨਾਂ ਨੂੰ ਗਰਮੀ ਆ ਜਿਹੜੀ ਉਹ ਨਹੀਂ ਮਿਲਦੀ ਹੈਗੀ। ਵਧੀਆ ਹਵਾਦਾਰ ਜਗ੍ਹਾ ਤੇ ਤੁਸੀਂ ਇਹਨਾਂ ਨੂੰ ਪੁੰਗਰਾਉਣਾ ਹੈ, ਨਹੀਂ ਤਾਂ ਇਹਨਾਂ ਦੇ ਵਿੱਚੋਂ ਸਮੈਲ ਆ ਜਿਹੜੀ ਉਹ ਆਉਣ ਲੱਗ ਜੂਗੀ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਇਕੱਲੇ ਇਕੱਲੇ ਆ ਜਿਹੜੇ ਕਰ ਲਵਾਂਗੇ। ਇਸੇ ਤਰ੍ਹਾਂ ਆਪਾਂ ਕਣਕ ਜਿਹੜੀ ਪੁੰਗਰਾਈ ਸੀ ਉਹਨੂੰ ਵੀ ਆ ਕੱਢ ਲਵਾਂਗੇ ਤੇ ਇਸ ਤਰ੍ਹਾਂ ਇਕੱਲੇ ਇਕੱਲੇ ਕਰ ਲਵਾਂਗੇ। ਜੇਕਰ ਤੁਸੀਂ ਇਹਨਾਂ ਨੂੰ ਵਿੱਚ ਵਿੱਚ ਪਾਣੀ ਨਹੀਂ ਦੋਗੇ, ਫਿਰ ਇਹ ਵਧੀਆ ਪੁੰਗਰਨੇ ਨਹੀਂ ਹੈਗੇ। ਤੇ ਦੂਜੀ ਸਾਈਡ ਤੇ ਕਣਕ ਵੀ ਆਪਾਂ ਉਹ ਵੀ ਕੱਢ ਲੈਂਦੇ ਆ। ਇਸ ਤਰ੍ਹਾਂ ਬਿਲਕੁਲ ਇਹ ਵੀ ਪੁੰਗਰ ਕੇ ਤਿਆਰ ਹੋ ਗਈ ਆ। ਅਨਾਜ ਜਿੰਨਾ ਜ਼ਿਆਦਾ ਵਧੀਆ ਪੁੰਗਰਦਾ ਹੈ, ਉਨੀ ਜ਼ਿਆਦਾ ਤਾਕਤ ਹੁੰਦੀ ਹੈ ਇਹਦੇ ਵਿੱਚ। ਤੇ ਇਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਵੱਖ-ਵੱਖ ਕਰ ਲਵਾਂਗੇ, ਇਕੱਲਾ ਇਕੱਲਾ ਕਰ ਲਵਾਂਗੇ। ਤੇ ਇੱਕ ਰਾਤ ਲਈ ਮੈਂ ਇਹਨੂੰ ਪੱਖੇ ਨੀਚੇ ਰੱਖਤਾ ਸੀ, ਤੁਸੀਂ ਇੱਕ ਦਿਨ ਲਈ ਵੀ ਰੱਖ ਸਕਦੇ ਹੋ। ਮੇਰੇ ਕੋਲ ਸ਼ਾਮ ਨੂੰ ਮੈਂ ਇਹਨਾਂ ਨੂੰ ਖੋਲ੍ਹਿਆ ਸੀਗਾ। ਇਸ ਤਰ੍ਹਾਂ ਆਪਾਂ ਇਕੱਲੇ ਇਕੱਲੇ ਕਰਕੇ ਆ ਪੱਖੇ ਹੇਠ ਸੁਕਾ ਲਵਾਂਗੇ ਇਹਨਾਂ ਨੂੰ ਤਾਂ ਕਿ ਇਹਨਾਂ ਦੀ ਨਮੀ ਆ ਜਿਹੜੀ ਉਹ ਸੁੱਕ ਜਾਵੇ ਬਿਲਕੁਲ।
ਤੇ ਇੱਕ ਰਾਤ ਤੋਂ ਬਾਅਦ ਇਹ ਇਸ ਤਰ੍ਹਾਂ ਦੇ ਬਣ ਕੇ ਤਿਆਰ ਹੋ ਗਏ ਆ, ਬਿਲਕੁਲ ਆਪਣੇ ਵਧੀਆ ਸੁੱਕ ਕੇ ਤਿਆਰ ਹੋ ਗਏ ਆ। ਤੇ ਜੌਂ ਵੀ ਆਪਾਂ ਇਸੇ ਤਰ੍ਹਾਂ ਜਿਹੜੇ ਉਹ ਵੀ ਸੁਕਾ ਲਏ ਸੀਗੇ ਤੇ ਕਣਕ ਵੀ ਆਪਾਂ ਸੁਕਾ ਲਈ ਸੀਗੀ। ਦੂਜੀ ਸਾਈਡ ਤੇ ਆਪਾਂ ਕੋਈ ਵੀ ਕੜਾਈ ਜਾਂ ਤੁਸੀਂ ਪੈਨ ਲੈ ਲੈਣਾ ਤੇ ਗੈਸ ਦੀ ਫਲੇਮ ਆ ਬਿਲਕੁਲ ਲੋ ਲੋ ਆ ਜਿਹੜੀ ਰੱਖ ਲਵਾਂਗੇ ਆਪਾਂ। ਹਾਈ ਫਲੇਮ ਬਿਲਕੁਲ ਵੀ ਨਹੀਂ ਰੱਖਣੀ ਹੈਗੀ, ਨਹੀਂ ਤਾਂ ਫਿਰ ਸਾਰੀ ਕਣਕ ਤੇ ਜੌਂ ਜਿਹੜੇ ਉੱਪਰੋਂ ਫੁੱਕ ਜਾਣਗੇ ਤੇ ਵਿੱਚੋਂ ਨਹੀਂ ਪੱਕਣੇ ਹੈਗੇ, ਬਿਲਕੁਲ ਚੀੜਾ ਰਹਿ ਜਾਊਗਾ, ਕੱਚਾ ਕੱਚਾ ਰਹਿ ਜਾਊਗਾ। ਇਹਨਾਂ ਨੂੰ ਬਿਲਕੁਲ ਲੋ ਫਲੇਮ ਤੇ ਆਪਾਂ ਹੌਲੀ ਹੌਲੀ ਕਰਕੇ ਸਾਰਿਆਂ ਨੂੰ ਪਕਾ ਲਵਾਂਗੇ। ਤੁਸੀਂ ਦੇਖੋਗੇ ਇਸ ਤਰ੍ਹਾਂ ਕਲਰ ਇਹਨਾਂ ਦਾ ਚੇਂਜ ਹੋ ਜਾਊਗਾ। ਜੌਂ ਵੀ ਮੈਂ ਇਸ ਤਰ੍ਹਾਂ ਲੋ ਫਲੇਮ ਤੇ ਆ ਜਿਹੜੇ ਬਿਲਕੁਲ ਪਕਾ ਲਏ ਆ। ਬਿਲਕੁਲ ਇਹਨਾਂ ਦਾ ਜਦੋਂ ਕਲਰ ਬਰਾਊਨ ਹੋ ਗਿਆ ਤੇ ਬਿਲਕੁਲ ਇਹ ਹਾਰਡ ਹੋ ਗਏ, ਉਸ ਟਾਈਮ ਤੇ ਤੁਸੀਂ ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਲੈਣੀ ਹੈ ਤੇ ਲਗਾਤਾਰ ਚਲਾਉਂਦੇ ਹੋਏ ਪਕਾਉਣਾ ਹੈ, ਨਹੀਂ ਤਾਂ ਇਹ ਨੀਚੇ ਲੱਗ ਜਾਣਗੇ। ਇਸ ਤਰ੍ਹਾਂ ਜੌਂ ਵੀ ਪੱਕਦੇ ਰਹਿਣਗੇ ਤੇ ਕਣਕ ਵੀ ਆਪਣੀ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ। ਇਸ ਤਰ੍ਹਾਂ ਕੜਕ ਕੜਕ ਕਰਨ ਲੱਗ ਗਈ ਆ ਤੇ ਜੌਂ ਆਪਾਂ ਜਿਹੜੇ ਪੀਸ ਲਵਾਂਗੇ। ਮੈਂ ਮਿਕਸਰ ਦੇ ਵਿੱਚ ਪਾ ਕੇ ਪੀਸ ਲਏ। ਇਹਦੇ ਵਿੱਚ ਕਣਕ ਵੀ ਐਡ ਕਰ ਲਈ ਸੀ ਕਿਉਂਕਿ ਇਕੱਲੇ ਪੀਸਣ ਦੇ ਵਿੱਚ ਚੰਗੀ ਤਰ੍ਹਾਂ ਪੀਸੇ ਨਹੀਂ ਜਾ ਰਹੇ ਸੀ। ਬਿਲਕੁਲ ਬਰੀਕ ਜਾਲੀ ਦੇ ਨਾਲ ਆਪਾਂ ਇਹਨੂੰ ਛਾਣ ਲਵਾਂਗੇ। ਜਾਲੀ ਹੈ ਜਿਹੜੀ ਬਿਲਕੁਲ ਵੀ ਮੋਟੀ ਨਹੀਂ ਹੋਣੀ ਚਾਹੀਦੀ ਹੈਗੀ, ਨਹੀਂ ਤਾਂ ਫਿਰ ਜਦੋਂ ਤੁਸੀਂ ਇਹਨੂੰ ਦੁੱਧ ਦੇ ਵਿੱਚ ਮਿਕਸ ਕਰੋਗੇ ਤਾਂ ਦਾਣੇ ਦਾਣੇ ਆਉਣਗੇ। ਬਿਲਕੁਲ ਬਰੀਕ ਤੁਸੀਂ ਪਾਊਡਰ ਇਹਦਾ ਬਣਾ ਕੇ ਤਿਆਰ ਕਰਨਾ ਹੈ। ਤੇ ਜਿਹੜਾ ਬਚਿਆ ਇਹਦੇ ਵਿੱਚ ਹੋਰ ਕਣਕ ਆ ਜਿਹੜੀ ਆਪਾਂ ਪਾ ਕੇ ਇਹਨੂੰ ਪੀਸ ਲਵਾਂਗੇ ਤਾਂ ਕਿ ਆਸਾਨੀ ਦੇ ਨਾਲ ਪੀਸਿਆ ਜਾਏ। ਇਸ ਤਰ੍ਹਾਂ ਇਹਦੇ ਵਿੱਚ ਹੀ ਹੈ ਜਿਹੜੀ ਮਿਕਸ ਕਰ ਲਈ ਹੈ, ਜਿਹੜਾ ਆਪਣੇ ਕੋਲ ਬਚਿਆ ਸੀ ਉਹ ਵੀ ਮਿਕਸ ਕਰ ਲਿਆ ਤੇ ਦੁਬਾਰਾ ਦੁਬਾਰਾ ਇਹਨੂੰ ਤਿੰਨ ਚਾਰ ਵਾਰੀ ਆਪਾਂ ਇਸ ਤਰ੍ਹਾਂ ਪੀਸ ਲਵਾਂਗੇ। ਤੇ ਉਸ ਤੋਂ ਬਾਅਦ ਦੁਬਾਰਾ ਤੁਸੀਂ ਇਹਨੂੰ ਇੱਕ ਵਾਰੀ ਫੇਰ ਬਰੀਕ ਜਾਲੀ ਦੇ ਥਾਣੀ ਛਾਣ ਲੈਣਾ ਹੈ ਤਾਂ ਕਿ ਇਹਦਾ ਬਿਲਕੁਲ ਬਰੀਕ ਪਾਊਡਰ ਆਪਣੇ ਕੋਲ ਬਣ ਕੇ ਤਿਆਰ ਹੋ ਜਾਏ। ਇਸ ਤਰ੍ਹਾਂ ਆਪਾਂ ਦੁਬਾਰਾ ਇਹਨੂੰ ਛਾਣ ਲਿਆ ਹੈ। ਜੇ ਇਹਦੇ ਵਿੱਚ ਮੋਟੇ ਕਣ ਰਹਿ ਜਾਣਗੇ ਫਿਰ ਤੁਹਾਨੂੰ ਦੁੱਧ ਦੇ ਵਿੱਚ ਆਉਣਗੇ ਤੇ ਟੇਸਟ ਆ ਜਿਹੜਾ ਵਧੀਆ ਨਹੀਂ ਆਉਣਾ ਹੈਗਾ। ਤੁਸੀਂ ਇਸ ਤਰ੍ਹਾਂ ਜਿਹੜੇ ਉੱਪਰਲੇ ਮੋਟੇ-ਮੋਟੇ ਕਣ ਆ ਉਹ ਤੁਸੀਂ ਸਾਰੇ ਆ ਜਿਹੜੇ ਕੱਢ ਦੇਣੇ ਆ। ਇਸ ਤਰ੍ਹਾਂ ਮੈਂ ਸਾਰੇ ਆ ਜਿਹੜੇ ਇਹ ਛਿਲਕੇ ਜਿਹੇ ਸੀਗੇ ਸਾਰੇ ਕੱਢ ਦਿੱਤੇ ਆ ਤੇ ਬਰੀਕ ਪਾਊਡਰ ਆ ਜਿਹੜਾ ਉਹ ਰੱਖ ਲਿਆ ਹੈ। ਹੁਣ ਆਪਾਂ ਇਹਦੇ ਵਿੱਚ ਬਾਜ਼ਾਰ ਵਰਗਾ ਫਲੇਵਰ ਦੇਣ ਵਾਸਤੇ ਮਿਲਕ ਪਾਊਡਰ ਪਾਵਾਂਗੇ। ਚਾਰ ਤੋਂ ਪੰਜ ਚਮਚ ਆ ਜਿਹੜਾ ਮਿਲਕ ਪਾਊਡਰ ਮੈਂ ਇਹਦੇ ਵਿੱਚ ਐਡ ਕੀਤਾ ਹੈ। ਇਹਦੇ ਨਾਲ ਫਲੇਵਰ ਆ ਜਿਹੜਾ ਬਾਜ਼ਾਰ ਵਰਗਾ ਆਉਂਦਾ ਹੈ। ਤੁਸੀਂ ਇਹਦੇ ਵਿੱਚ ਚੀਨੀ ਆ ਜਿਹੜੀ ਉਹ ਵੀ ਐਡ ਕਰ ਸਕਦੇ ਹੋ ਤਾਂ ਕਿ ਜੇ ਤੁਸੀਂ ਕਿਤੇ ਬਾਹਰ ਜਾਓ ਤੇ ਨਾਲ ਲੈ ਕੇ ਜਾਓ, ਸਿੱਧਾ ਦੁੱਧ ਦੇ ਵਿੱਚ ਮਿਕਸ ਕਰੋ ਤੇ ਪੀ ਸਕਦੇ ਹੋ। ਚੀਨੀ ਨੂੰ ਪੀਸ ਕੇ ਆ ਜਿਹੜਾ ਮਿਕਸ ਕਰ ਸਕਦੇ ਹੋ ਛਾਣ ਕੇ। ਮੈਂ ਚੀਨੀ ਨਹੀਂ ਪਾਈ ਹੈਗੀ, ਇਸ ਤਰ੍ਹਾਂ ਹੀ ਰੱਖਿਆ ਹੈ। ਤੇ ਇੱਕ ਫਲੇਵਰ ਆਪਾਂ ਇਦਾਂ ਹੀ ਸਿੰਪਲ ਰੱਖਾਂਗੇ ਬਿਨਾਂ ਚਾਕਲੇਟ ਤੋਂ। ਇਹਨੂੰ ਮੈਂ ਕੌਲੀ ਦੇ ਵਿੱਚ ਕੱਢ ਲਿਆ ਹੈ, ਜਿੰਨੀ ਕੁ ਜ਼ਰੂਰਤ ਆ ਤੁਸੀਂ ਓਨਾ ਕੱਢ ਲਓ ਤੇ ਬਾਕੀ ਜਿਹੜਾ ਅੱਧਾ ਆਪਣੇ ਕੋਲ ਰਹਿ ਜਾਊਗਾ ਉਹਦੇ ਵਿੱਚ ਆਪਾਂ ਚਾਕਲੇਟ ਆ ਜਿਹੜੀ ਉਹ ਮਿਲਾ ਦੇਵਾਂਗੇ। ਮੈਂ ਇਹਦੇ 'ਚ ਚਾਕਲੇਟ ਪਾਊਡਰ ਆ ਦੋ ਤੋਂ ਤਿੰਨ ਚਮਚ ਆ ਜਿਹੜਾ ਮਿਲਾ ਦੂੰਗੀ, ਜਿੰਨਾ ਕੁ ਚਾਕਲੇਟ ਹੀ ਤੁਹਾਨੂੰ ਚਾਹੀਦਾ ਹੈ। ਇਹ ਬਾਜ਼ਾਰ ਤੋਂ ਕਿਤੋਂ ਵੀ ਮਿਲ ਜਾਂਦਾ ਹੈ। ਕੋਕੋ ਪਾਊਡਰ ਆ ਇਹ ਜਿਹੜਾ ਮਿਠਾਈਆਂ ਵਗੈਰਾ ਦੇ ਵਿੱਚ, ਬਿਸਕਟ ਵਗੈਰਾ ਦੇ ਵਿੱਚ ਪੈਂਦਾ ਹੈ। ਤੇ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇੱਕ ਆਪਣਾ ਚਾਕਲੇਟ ਵਾਲਾ ਫਲੇਵਰ ਹੋ ਗਿਆ ਤੇ ਦੂਜਾ ਸਿੰਪਲ। ਇਸ ਤਰ੍ਹਾਂ ਇਹ ਮਿਕਸ ਕਰਨ ਤੋਂ ਬਾਅਦ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ ਤੇ ਤੁਸੀਂ ਇਹਨੂੰ ਲੰਬੇ ਸਮੇਂ ਤੱਕ ਸਟੋਰ ਆ ਜਿਹੜਾ ਕਰਕੇ ਰੱਖ ਸਕਦੇ ਹੋ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ ਤੇ ਫਲੇਵਰ ਬਿਲਕੁਲ ਹੀ ਬਾਜ਼ਾਰ ਵਰਗਾ ਹੁੰਦਾ ਹੈ।
ਤੁਸੀਂ ਕਿਸੇ ਵੀ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਇਹਨੂੰ ਸਟੋਰ ਕਰ ਲਓ। ਤੇ ਇਸ ਤਰ੍ਹਾਂ ਹੀ ਆਪਣਾ ਬਿਲਕੁਲ ਬਰੀਕ ਪਾਊਡਰ ਆ ਜਿਹੜਾ ਬਣ ਕੇ ਤਿਆਰ ਹੋ ਗਿਆ ਹੈ। ਬਿਲਕੁਲ ਬਰੀਕ ਹੀ ਰੱਖਣਾ ਹੈ ਤੁਸੀਂ, ਨਹੀਂ ਤਾਂ ਫਿਰ ਵਧੀਆ ਫਲੇਵਰ ਨਹੀਂ ਆਊਗਾ। ਹੁਣ ਆਪਾਂ ਗਰਮ ਦੁੱਧ ਲੈ ਲਵਾਂਗੇ ਤੇ ਇਹਦੇ ਵਿੱਚ ਮਿਕਸ ਕਰ ਲਵਾਂਗੇ। ਇੱਕ ਤੋਂ ਦੋ ਚਮਚ ਆ, ਤੁਸੀਂ ਜਿੰਨਾ ਵੀ ਚਾਹੋ, ਜਿੱਦਾਂ ਦਾ ਵੀ ਫਲੇਵਰ ਤੁਹਾਨੂੰ ਚਾਹੀਦਾ ਹੈ ਉਨਾ ਕੁ ਤੁਸੀਂ ਇਹਦੇ ਵਿੱਚ ਜਿਹੜਾ ਇਹ ਪਾਊਡਰ ਆ ਮਿਲਾ ਸਕਦੇ ਹੋ ਆਸਾਨੀ ਦੇ ਨਾਲ। ਆ ਜਿਹੜਾ ਤੁਹਾਡਾ ਘਰ ਦੇ ਵਿੱਚ ਹੀ ਬੋਰਨ ਬੀਟਾ ਜਾਂ ਫਿਰ ਤੁਸੀਂ ਇਹਨੂੰ ਘਰ ਦਾ ਬਣਿਆ ਹੋਰਲਿਕਸ ਆ ਉਹ ਵੀ ਕਹਿ ਸਕਦੇ ਹੋ, ਦੋਨੋਂ ਤਰ੍ਹਾਂ ਦਾ ਫਲੇਵਰ ਆ ਜਿਹੜਾ ਇਹਦੇ ਵਿੱਚ ਆਉਂਦਾ ਹੈ। ਚੰਗੀ ਤਰ੍ਹਾਂ ਮਿਕਸ ਕਰ ਲਿਆ, ਦੇਖਣ 'ਚ ਵੀ ਬਾਜ਼ਾਰ ਵਰਗਾ ਲੱਗਦਾ ਹੈ ਤੇ ਪੀਣ ਦੇ ਵਿੱਚ ਵੀ ਬਿਲਕੁਲ ਹੀ ਬਾਜ਼ਾਰ ਵਰਗਾ ਟੇਸਟ ਆਊਗਾ। ਬਹੁਤ ਜ਼ਿਆਦਾ ਹੈਲਦੀ ਤੇ ਟੇਸਟੀ ਆਪਣਾ ਡਰਿੰਕ ਬਣ ਕੇ ਤਿਆਰ ਹੋ ਗਿਆ, ਇਹ ਪਾਊਡਰ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਇਸ ਤਰ੍ਹਾਂ ਘਰੇ ਬਣਾ ਕੇ ਆ ਖਾ ਪੀ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।